ਕੱਲ੍ਹ Punjab Congress ਦੀ ਵੱਡੀ ਬੈਠਕ ਹੋਣ ਜਾ ਰਹੀ ਹੈ। ਦਿੱਲੀ ਦੇ ਵਿੱਚ ਹਾਈਕਮਾਨ ਦੇ ਨਾਲ ਇਹ ਬੈਠਕ ਹੋਵੇਗੀ। ਗੱਠ ਗੱਠਜੋੜ ਨੂੰ ਲੈ ਕੇ ਦਰਅਸਲ ਚਰਚਾ ਦੇ ਲਈ ਬੈਠਕ ਰੱਖੀ ਗਈ ਹੈ। Punjab Congress ਦੇ ਇੰਚਾਰਜ devendra yadav ਦਾ ਇਸ ਨੂੰ ਲੈ ਕੇ ਵੱਡਾ ਬਿਆਨ ਵੀ ਸਾਹਮਣੇ ਆਇਆ ਹੈ। ਆਪ ਦੇ ਨਾਲ ਗੱਠਜੋੜ ਨੂੰ ਲੈ ਕੇ devendra yadav ਦਾ ਕਹਿਣਾ ਹੈ ਕਿ ਲੋਕਲ ਲੀਡਰਸ਼ਿਪ ਤੇ ਲੋਕਾਂ ਦੀ ਗੱਲ ਸੁਣੀ ਜਾਵੇਗੀ, ਲੋਕ ਭਾਵਨਾਵਾਂ ਦੀ ਕਦਰ ਕੀਤੀ ਜਾਵੇਗੀ। ਗੱਠਜੋੜ ਦਾ ਫੈਸਲਾ ਲੋਕ ਭਾਵਨਾਵਾਂ ਲੋਕ ਭਾਵਨਾ ਤੇ ਹਾਈਕਮਾਨ ਦੇ ਆਧਾਰ ਤੇ ਹੋਵੇਗਾ। ਜਿੱਥੇ ਕਿ Punjab Congress ਦੇ ਨਵੇਂ ਇੰਚਾਰਜ ਦੇ ਵੱਲੋਂ ਇਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ, ਉੱਥੇ ਕੱਲ੍ਹ Punjab Congress ਦੀ ਵੱਡੀ ਬੈਠਕ ਹੋਣ ਜਾ ਰਹੀ ਹੈ। ਦਿੱਲੀ ਦੇ ਵਿੱਚ ਹਾਈਕਮਾਨ ਦੇ ਨਾਲ ਬੈਠਕ ਕੀਤੀ ਜਾਵੇਗੀ ਤੇ ਗੱਠਜੋੜ ਨੂੰ ਲੈ ਕੇ ਚਰਚਾ ਦੇ ਲਈ ਇਹ ਬੈਠਕ ਰੱਖੀ ਗਈ ਹੈ, ਕਿਉਂਕਿ ਜੇਕਰ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ Punjab Congress ਦੀ ਲੀਡਰਸ਼ਿਪ ਹੈ ਜੋ ਸੀਨੀਅਰ ਲੀਡਰਸ਼ਿਪ ਦੀ ਜੇਕਰ ਅਸੀਂ ਗੱਲ ਕਰੀਏ, ਚਾਹੇ ਪ੍ਰਤਾਪ ਸਿੰਘ ਬਾਜਵਾ ਨੇ, ਚਾਹੇ ਉਹ Punjab Congress ਦੇ ਪ੍ਰਧਾਨ ਰਾਜਾ ਵੜਿੰਗ ਨੇ, ਲਗਾਤਾਰ ਇੱਕੋ ਸੁਰ ਦੇ ਵਿੱਚ ਆਪਣਾ ਸਟੈਂਡ ਸਪਸ਼ਟ ਕੀਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕੀਤਾ ਜਾਵੇਗਾ, ਆਪਣੇ ਦਮ ਤੇ ਜਿਹੜੀ ਚੋਣ ਲੜੀ ਜਾਵੇਗੀ। ਇਹੀ ਗੱਲ ਜਿਹੜੀ ਹਾਈਕਮਾਨ ਤੱਕ ਪਹੁੰਚਾਈ ਜਾਵੇਗੀ ਵੱਖ-ਵੱਖ ਬਿਆਨਾਂ ਦੇ ਜ਼ਰੀਏ। ਹਾਲਾਂਕਿ ਆਪਣਾ ਸੁਨੇਹਾ ਜਿਹੜਾ ਹਾਈਕਮਾਨ ਤੱਕ ਪਹੁੰਚਾਉਣ ਦੀ ਵੀ Punjab Congress ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਦੇ ਵਿਚਾਲੇ ਹੁਣ ਕੱਲ੍ਹ Punjab Congress ਦੀ ਵੱਡੀ ਬੈਠਕ ਹੋਣ ਜਾ ਰਹੀ ਹੈ। ਦਿੱਲੀ ਦੇ ਵਿੱਚ ਹਾਈਕਮਾਨ ਦੇ ਨਾਲ ਬੈਠਕ ਰੱਖੀ ਗਈ ਹੈ। ਗੱਠਜੋੜ ਨੂੰ ਲੈ ਕੇ ਚਰਚਾ ਦੇ ਲਈ ਇਹ ਬੈਠਕ ਰੱਖੀ ਹੈ।
होता है। कांग्रेस में हमारे नेता क्या सोचते हैं, पब्लिक क्या सोचती है, उसके अनुरूप फैसले लिए जाते हैं। सबको मौका दिया जाएगा, अपनी अपनी बात रखें। जो कम्युनिटिवली जो फैसला होगा वो सब उसके सबके लिए मान्य भी होता है। मुझे ऐसी स्थिति वहां कोई नजर नहीं आती कि हमें कोई किसी तरीके का इस तरीके का फैसला लेना पड़े या किसी तरीके के दबाव में कोई हम वहां राजनीति करेंगे। निश्चित ही लोगों की भावनाओं के अनुरूप हमारी लीडरशिप ही फैसला लेगी। एक।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਨ ਭਾਰਦਵਾਜ ਜੁੜ ਚੁੱਕੇ ਨੇ। ਅਮਨ, ਕੱਲ੍ਹ Punjab Congress ਦੀ ਵੱਡੀ ਬੈਠਕ ਹੋਣ ਜਾ ਰਹੀ ਹੈ, ਦਿੱਲੀ ਹਾਈਕਮਾਨ ਦੇ ਨਾਲ ਬੈਠਕ ਹੋਵੇਗੀ। ਕੀ ਮੰਨਿਆ ਜਾਵੇ, ਇਸ ਬੈਠਕ ਦੇ ਕੀ ਮਾਇਨੇ ਕੱਢੇ ਜਾਣ? ਇੱਕ ਪਾਸੇ Punjab Congress ਦੇ ਵੱਡੇ ਆਗੂਆਂ ਦੇ ਉਹ ਲਗਾਤਾਰ ਬਿਆਨ ਕਿ ਆਪ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਆਪਣੇ ਦਮ ਤੇ ਚੋਣ ਲੜਾਂਗੇ, ਤੇ ਦੂਜੇ ਪਾਸੇ ਵੱਡੀ ਬੈਠਕ ਹੋਣ ਜਾ ਰਹੀ ਹੈ, ਕੀ ਕੁਝ ਜਾਣਕਾਰੀ?
ਪਰਮਿੰਦਰ, ਦੇਖੋ, ਜਿਹੜੀ ਕਾਂਗਰਸ ਦੀ ਖਾਸ ਕਰਕੇ ਅੰਦਰੂਨੀ ਅਤੇ ਬਾਹਰ ਦੀ ਸਿਆਸਤ ਹੈ, ਉਸ ਨੂੰ ਦਰੁਸਤ ਕਰਨ ਲਈ ਇਹ ਬੈਠਕ ਹੈਗੀ ਹੈ। ਪੋਲੀਟੀਕਲ ਅਫੇਅਰ ਕਮੇਟੀ ਪੀਏਸੀ ਜਿਸ ਨੂੰ ਕਿਹਾ ਜਾਂਦਾ ਹੈ, ਉਸ ਦੀ ਬੈਠਕ ਹੈ।
ਹੂੰ
ਹਰੇਕ ਸਟੇਟ ਦੇ ਲਈ ਖਾਸ ਕਰਕੇ ਜਿੱਥੇ ਕ੍ਰੂਸ਼ੀਅਲ ਸਿਚੁਏਸ਼ਨ ਹੈ, ਉੱਥੇ ਕਾਂਗਰਸ ਨੇ ਮੀਟਿੰਗ ਕਰਨੀ ਹੈ ਉਹਨਾਂ ਦੇ ਲੀਡਰਸ ਦੇ ਨਾਲ, ਸਟੇਟਸ ਦੇ ਨਾਲ। ਪੰਜਾਬ ਲਈ ਪੰਜ ਵਜੇ ਦਾ ਸਮੇਂ ਜਿਹੜਾ ਹੈ ਉਹ ਪੀਏਸੀ ਨੂੰ ਦਿੱਤਾ ਗਿਆ ਹੈ, ਪੀਏਸੀ ਵੱਲੋਂ Punjab Congress ਨੂੰ, ਔਰ ਇਕੱਤੀ ਜਣੇ ਨੇ ਜਿਨ੍ਹਾਂ ਦੀ ਪੂਰੀ Punjab Congress ਦੇ ਜਿਹੜੇ ਮੈਂਬਰ ਨੇ ਪੀਏਸੀ ਦੇ, ਤਾਂ ਉਹਨਾਂ ਦੇ ਨਾਲ ਇਹ ਚਰਚਾ ਕੀਤੀ ਜਾਏਗੀ ਕਿ ਕਿਵੇਂ, ਚਾਹੇ ਉਹ ਲੋਕ ਸਭਾ ਹੈ, ਚਾਹੇ ਅਲਾਈਅੰਸ ਹੈ, ਔਰ Punjab Congress ਦੀ ਜਿਹੜੀ ਅੰਦਰ ਦਾ ਕਾਟੋ ਕਲੇਸ਼ ਹੈ ਉਸ ਨੂੰ ਦੂਰ ਕਿਵੇਂ ਕਰਨਾ ਹੈ। ਉਹ ਸਭ ਤੋਂ ਬੜੀ ਗਲੇ ਦੀ ਹੱਡੀ ਇਸ ਵੇਲੇ ਕਾਂਗਰਸ ਲਈ ਬਣਿਆ ਹੋਇਆ ਹੈ, ਕਿਉਂਕਿ ਪਿਛਲੇ ਤਿੰਨ ਦਿਨ ਪਹਿਲਾਂ ਹੀ ਜੋ ਬਾਜਵਾ ਵਰਸਿਸ ਸਿੱਧੂ ਵੇਖਣ ਨੂੰ ਮਿਲਿਆ, ਉਸ ਤੇ ਵੀ ਹਾਈਕਮਾਨ ਨੇ ਨੋਟਿਸ ਲਿਆ ਸੀਗਾ। ਇੱਕ ਲੈਟਰ ਜਿਹੜਾ ਹੈ ਉਹ ਏਆਈਸੀਸੀ ਦੇ ਇੱਕ ਆਗੂ ਵੱਲੋਂ ਲਿਖਿਆ ਗਿਆ ਔਰ ਉਸ ਦੇ ਅੰਦਰ ਇੰਟਰਵੀਨ ਕਰਨ ਦੀ ਗੱਲ ਕਹੀ ਗਈ ਕਿ ਹਾਈਕਮਾਨ ਇੰਟਰਵੀਨ ਕਰੇ, ਜਿਸ ਤੋਂ ਬਾਅਦ ਬਾਜਵਾ ਦੇ ਬਿਆਨ ਮੰਗਾਏ, ਸਿੱਧੂ ਨੇ ਕੀ ਕਿਹਾ ਉਹ ਸੁਣਿਆ ਗਿਆ, ਔਰ ਉਸ ਨੂੰ ਕਿਤੇ ਨਾ ਕਿਤੇ ਸਹੀ ਤਰੀਕੇ ਦੇ ਨਾਲ ਕਾਂਗਰਸ ਚੱਲੇ, ਉਹ ਕੋਸ਼ਿਸ਼ ਹਾਈਕਮਾਨ ਦੀ ਸੀਗੀ, ਉਸ ਦਾ ਨੋਟਿਸ ਲਿਆ ਗਿਆ। ਉਸ ਤੋਂ ਇਲਾਵਾ ਅਲਾਈਅੰਸ ਨੂੰ ਲੈ ਕੇ ਦੋ ਦਿਨ ਪਹਿਲਾਂ ਜਿਹੜੀ ਰੈਲੀ ਹੋਈ, ਉਸ ਦੇ ਅੰਦਰ ਅਸੀਂ ਇਹ ਤਸਵੀਰਾਂ ਵੇਖੀਆਂ ਕਿ ਕਿਵੇਂ ਪ੍ਰਤਾਪ ਬਾਜਵਾ ਨੇ ਸਰਕਾਰ ਤੇ ਕੀ ਕੁਝ ਕਿਹਾ, ਕਾਂਗਰਸ ਤੇ ਕੀ ਕੁਝ ਕਿਹਾ ਔਰ ਆਮ ਆਦਮੀ ਪਾਰਟੀ ਦੇ ਨਾਲ ਸਟੇਟ ਦੇ ਅੰਦਰ ਕਿਆ ਸਿਚੁਏਸ਼ਨ ਹੈ ਅਲਾਈਅੰਸ ਨੂੰ ਲੈ ਕੇ, ਕਿਉਂਕਿ ਕਲੀਅਰ ਕੱਟ ਇੱਥੇ ਸਟੇਜਾਂ ਤੇ ਚਾਹੇ ਉਹ ਪ੍ਰਤਾਪ ਬਾਜਵਾ ਹੋਣ, ਚਾਹੇ ਭਾਰਤ ਭੂਸ਼ਣ ਆਸ਼ੂ ਨੇ, ਚਾਹੇ ਰਾਜਾ ਵੜਿੰਗ ਨੇ, ਉਹ ਕਲੀਅਰ ਕੱਟ ਕਹਿ ਚੁੱਕੇ ਨੇ ਕਿ ਅਲਾਈਅੰਸ ਨਹੀਂ ਹੋਏਗਾ। ਪਰ ਜਿਹੜਾ ਕਾਂਗਰਸ ਦੇ ਲਈ ਪੈਨ ਇੰਡੀਆ ਸਿਚੁਏਸ਼ਨ ਹੈ ਕਿ ਇੰਡੀਆ ਇੰਡੀ ਅਲਾਈਅੰਸ ਹੈਗਾ ਹੈ, ਤਾਂ ਉਹ ਕੰਟਰਾਡਿਕਟ ਕਿਤੇ ਨਾ ਕਿਤੇ ਕਰਦਾ ਹੈ ਇਸ ਪੰਜਾਬ ਦੇ ਸਟੈਂਡ ਨੂੰ। ਤਾਂ ਉਹ ਸਟੈਂਡ ਜਿਹੜਾ ਹੈ ਉਹ ਕੱਲ ਪੰਜ ਵਜੇ ਸਾਫ਼ ਹੋਵੇਗਾ, ਜਦੋਂ ਪੀਏਸੀ ਦੀ ਮੀਟਿੰਗ ਦੇ ਅੰਦਰ ਪੰਜਾਬ ਦਾ ਪੱਖ ਸੁਣਿਆ ਜਾਏਗਾ, ਤਾਂ ਪੰਜਾਬ ਦੀ ਗਰਾਊਂਡ ਤੇ ਕੀ ਸਿਚੁਏਸ਼ਨ ਹੈ ਔਰ ਆਮ ਆਦਮੀ ਪਾਰਟੀ ਦੇ ਨਾਲ ਅਲਾਈਅੰਸ ਕਿਉਂ ਗਵਾਰ ਨਹੀਂ ਹੈ, ਉਸ ਤੇ ਆਪਣਾ ਸਟੈਂਡ ਜਿਹੜੀ ਹੈ ਪੰਜਾਬ ਕਾਂਗਰਸ ਰੱਖੇਗੀ।
ਜੀ
ਔਰ ਦੂਜੇ ਪਾਸੇ ਅੰਦਰੂਨੀ ਜਿਹੜਾ ਕਾਟੋ ਕਲੇਸ਼ ਹੈ, ਉਸ ਦੀ ਵੀ ਕਿਤੇ ਨਾ ਕਿਤੇ ਸ਼ਿਕਾਇਤ ਜਿਹੜੀ ਹੈ, ਚਾਹੇ ਉਹ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਹੋਵੇ, ਚਾਹੇ ਹੋਰ ਕੋਈ ਲੀਡਰ ਹੈ, ਉਸ ਨੂੰ ਵੀ ਵੇਖਣ ਨੂੰ ਮਿਲ ਸਕਦੀ ਹੈ।
ਜੀ ਹੂੰ
ਔਰ ਹਾਲ ਹੀ 'ਚ ਕਿਉਂਕਿ ਜਿਹੜਾ ਇੰਚਾਰਜ ਨੇ ਪੰਜਾਬ ਦੇ ਉਹ ਨਵੇਂ ਲਗਾਏ ਗਏ ਨੇ devendra yadav, ਤਾਂ ਉਹ ਕਾਫੀ ਕੁਝ ਇੱਕ ਨਵਾਂ ਸਿਨੈਰੀਓ ਜਿਹੜਾ ਹੈ ਉਹ Punjab Congress ਬਣਾਉਣ ਦੀ ਤਿਆਰੀ 'ਚ ਹੈਗੀ ਹੈ।
ਜੀ
ਔਰ ਕੱਲ ਸ਼ਾਮ ਇਹ ਪੰਜ ਵਜੇ ਮੀਟਿੰਗ ਜਿਹੜੀ ਹੈ ਪੰਜਾਬ ਪੋਲੀਟੀਕਲ ਅਫੇਅਰ ਕਮੇਟੀ ਦੀ ਦਿੱਲੀ।
ਠੀਕ ਹੈ, ਠੀਕ ਹੈ ਅਮਨ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਆਪ ਬਹੁਤ ਬਹੁਤ ਧੰਨਵਾਦ। ਇਸ ਦੇ ਵਿਚਾਲੇ ਸੀਟ ਸ਼ੇਅਰਿੰਗ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਸੀਟ ਸ਼ੇਅਰਿੰਗ ਤੇ ਕਾਂਗਰਸ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਅਸੀਂ ਖੁੱਲੇ ਮਨ ਬੰਦ ਮੂੰਹ ਦੇ ਨਾਲ ਗੱਲ ਕਰਾਂਗੇ। ਕਾਂਗਰਸ ਦਾ ਇਹ ਵੱਡਾ ਬਿਆਨ ਹੈ ਕਿ ਅਸੀਂ ਖੁੱਲੇ ਮਨ ਤੇ ਬੰਦ ਮੂੰਹ ਦੇ ਨਾਲ ਗੱਲ ਕਰਾਂਗੇ, ਸੂਬੇ ਦੇ ਹਾਲਾਤਾਂ ਦੇ ਹਿਸਾਬ ਦੇ ਨਾਲ ਸੀਟ ਸ਼ੇਅਰਿੰਗ ਹੋਵੇਗੀ। ਜੈਰਾਮ ਰਮੇਸ਼ ਦੀ ਦਰਅਸਲ ਇਹ ਵੱਡਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਸੀਟ ਸ਼ੇਅਰਿੰਗ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਰਾਜ ਸਭਾ ਮੈਂਬਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਸੀਗਾ ਕਿ ਸੀਟ ਸ਼ੇਅਰਿੰਗ ਨੂੰ ਲੈ ਕੇ ਜਲਦ ਫੈਸਲਾ ਹੋਣਾ ਚਾਹੀਦਾ ਹੈ ਤੇ ਸੀਟ ਸ਼ੇਅਰਿੰਗ ਤੇ ਕਾਂਗਰਸ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਜੈਰਾਮ ਰਮੇਸ਼ ਦਾ ਇਹ ਵੱਡਾ ਬਿਆਨ ਹੈ ਕਿ ਅਸੀਂ ਖੁੱਲੇ ਮਨ ਤੇ ਬੰਦ ਮੂੰਹ ਦੇ ਨਾਲ ਗੱਲ ਕਰਾਂਗੇ, ਸੂਬੇ ਦੇ ਹਾਲਾਤਾਂ ਦੇ ਹਿਸਾਬ ਦੇ ਨਾਲ ਸੀਟ ਸ਼ੇਅਰਿੰਗ ਹੋਵੇਗੀ। ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਸੂਬੇ ਦੇ ਹਾਲਾਤਾਂ ਦੇ ਹਿਸਾਬ ਦੇ ਨਾਲ ਹੀ ਸੀਟ ਸ਼ੇਅਰਿੰਗ ਹੋਵੇਗੀ।
खुले मन और बंद मुंह से ही हम सीट शेयरिंग की बात आगे चलेगी। खुले मन और बंद मुंह,
इसको इलेबोरेट कर।
ये माने बयानबाजी से तो नहीं कहोगा ना। हम बैठेंगे, बातचीत होगी, ईमानदारी से बातचीत होगी, खुलकर बातचीत होगी। जो कुछ समझौता करना है हमें, जो कुछ समझौता करना है दूसरे पार्टियों को, हम करेंगे। पर ये बॉल बाय बॉल कमेंट्री देकर सीट शेयरिंग असंभव है। खुले मन और बंद मुंह से ही हम सीट शेयरिंग की बात आगे चलेगी। खुले मन और बंद मुंह,
इसको इलेबोरेट कर।
ये माने बयानबाजी से तो नहीं कहोगा ना। हम बैठेंगे, बातचीत होगी, ईमानदारी से बातचीत होगी, खुलकर बातचीत होगी। जो कुछ समझौता करना है हमें, जो कुछ समझौता करना है दूसरे पार्टियों को, हम करेंगे। पर ये बॉल बाय बॉल कमेंट्री देकर सीट शेयरिंग असंभव है।